ਜਸ਼ਨ ਪਹਿਲਵਾਨ ਹੈ, ਅੱਜ ਵੀ ਜਸ਼ਨ ਮਨਾਏ ਜਾਣਗੇ। ਚਾਰ ਜਾਫੀਆਂ ਵਿੱਚੋਂ ਕਾਂਗੇ ਵਾਲਾ ਹੈ ਬੀਬੀ, ਕਾਂਗੇ ਵਾਲਾ, ਉਹ ਕਾਂਗੇ ਵਾਲਾ ਤੇ ਜਸ਼ਨ, ਜਸ਼ਨ ਤੇ ਕਾਂਗੇ ਵਾਲਾ ਇਹ ਅੜ ਗਿਆ। ਪੱਪੂ ਚੂੜ ਚੱਕ ਵਾਂਗੂ ਹੁੰਦੀ ਧੰਨ ਧੰਨ ਜਸ਼ਨ ਲਿਆ ਫਸਾਕਾ ਸਿੰਘ ਜਰਾ। ਆਹ ਜਹਾਜ਼ ਨੇ ਧਾਵਾ ਬੋਲਿਆ, ਬੁੱਟਰਾਂ ਵਾਲਾ ਸੁੱਖਾ ਪੁੱਠੀ ਕੈਂਚੀ ਪਾ ਗਿਆ ਮੇਰੇ ਪੰਜਾਬੀ ਵੀਰਿਓ। ਆਹ ਸੁੱਖਾ ਇਸ ਸਮੇਂ ਧੰਨ ਧੰਨ ਕਰਵਾ ਰਿਹਾ ਹੈ, ਪਰ ਸਾਹਮਣੇ ਸ਼ੰਕਰ ਖਿੱਚੀ ਤੁਰਿਆ ਜਾਂਦਾ ਹੈ। ਜਹਾਜ਼ ਲੈਂਡ ਹੋਣ ਲੱਗਿਆ ਹੈ ਮੰਡੀ ਨਿਹਾਲ ਸਿੰਘ ਵਾਲੇ ਦੇ ਵਿੱਚ। ਬੱਲੇ ਬੱਲੇ ਬੱਲੇ, ਨੰਬਰ
ਆਓ ਨੰਬਰ ਮੁੰਡੇ ਨੇ
ਸ਼ੰਕਰ ਦਾ। ਦਲੇਰੀ ਕਰ ਦੇਣਾ, ਹੁਣ ਦਲੇਰੀ ਚੈੱਕ ਹੋਣੀ ਹੈ, ਜ਼ੋਰ ਚੈੱਕ ਹੋਣਾ ਹੈ। ਜਸ਼ਨ ਭਲਵਾਨ ਨੇ ਕਬੱਡੀ ਪਾਈ ਹੈ, ਨੱਟੂ ਆ ਸੈਦੋ ਵਾਲਾ, ਪਰ ਕਾਂਗੇ ਵਾਲਾ, ਕਾਂਗੇ ਵਾਲਾ, ਹਾਏ ਬੀਬੀ ਕਾਂਗੇ ਵਾਲਾ। ਆਓ ਮੇਰੇ ਪੰਜਾਬੀ ਵੀਰੋ, ਜਸ਼ਨ, ਜਸ਼ਨ ਤੇ ਕਾਂਗੇ ਵਾਲਾ ਦੋ ਸਟਾਰ ਨਿਹਾਲ ਸਿੰਘ ਵਾਲੇ ਦੇ ਵਿੱਚ ਭੜ ਗਿਆ। ਇੱਕ ਪਾਸੇ ਕਾਂਗੇ ਵਾਲਾ ਸਿਰਾ ਲਾਈ ਆਉਂਦਾ ਮੇਰੇ ਪੰਜਾਬੀ ਵੀਰੋ।
ਆਓ
ਗਿਆ, ਸੱਚੀ ਬੋਲੀ ਬੋਲ ਰਿਹਾ ਹੈ। ਗੁਪਤਦਾਨ 1000 ਆਇਆ ਮੇਰੇ ਵੀਰੋ। ਆਓ ਸਾਹਮਣੇ ਫੂਲਾ ਸ਼ੂ।
ਤੇ ਉਹਦੇ ਸਾਥੀਆਂ ਵੱਲੋਂ ਆਓ ਵੱਡੇ ਬੁਲਾਰੇ ਬਿੱਟੂ ਨੂੰ ਵੱਡੀ ਗੱਡੀ ਦਿੱਤੀ ਜਾਵੇਗੀ। 2026 ਦੇ ਵਰਕੇ ਖੁੱਲਣਗੇ। ਆਓ ਸੁੱਖਾ ਇਸ ਵੇਲੇ ਟਰਾਈ ਕਰ।